Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਕੋਲਕਾਤਾ ਜਬਰ ਜਨਾਹ ਮਾਮਲੇ ਦੇ ਵਿੱਚ ਛੇ ਜਣਿਆਂ ਦੇ ਪੋਲੀਗ੍ਰਾਫ ਟੈਸਟ ਹੋਏ। ਚਾਰ ਸੀਟਾਂ ਦੀ ਜ਼ਿਮਨੀ ਚੋਣ ਵਾਸਤੇ ਅਕਾਲੀਆਂ ਵੱਲੋਂ ਤਿਆਰੀਆਂ ਸ਼ੁਰੂ। ਪੰਜਾਬ ਦੇ ਰਾਜਪਾਲ ਦੀ ਸਿਹਤ ਵਿਗੜੀ, ਪੂਰੀ ਰਾਤ ਹੋਏ ਟੈਸਟ। ਜੈਪੁਰ ਸੈਂਟਰਲ ਜੇਲ੍ਹ ਦੇ ਵਿੱਚ ਹੋਈ ਸੀ ਲਾਰੈਂਸ ਬਿਸ਼ਨੋਈ ਦੀ ਦੂਜੀ ਇੰਟਰਵਿਊ। ਪੰਜਾਬ ਸਰਕਾਰ ਨੇ ਨੈਸ਼ਨਲ ਹਾਈਵੇ ਮਾਮਲੇ ਦੇ ਵਿੱਚ ਜਵਾਬ ਦੇਣ ਵਾਸਤੇ ਸਮਾਂ ਮੰਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਖੁਦ ਤੋੜਿਆ ਆਪਣੇ ਵੱਲੋਂ ਲਾਇਆ ਨੀਂਹ ਪੱਥਰ। ਭਾਰਤ ਭੂਸ਼ਣ ਆਸ਼ੂ ਦੀ ਨਿਆਂਇਕ ਹਿਰਾਸਤ ਵਿੱਚ ਹੋਇਆ ਵਾਧਾ। ਐਨ ਆਰ ਆਈ ਦੇ ਘਰ ਦੇ ਉੱਤੇ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਲਸੀ ਦੀ ਪਟੀਸ਼ਨ ਦੇ ਉੱਤੇ ਸਰਕਾਰ ਨੂੰ ਨੋਟਿਸ। ਦੋਹਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਵਾਪਸ ਕੀਤਾ ਗਿਆ। ਤੇ ਆਖਰੀ ਖਬਰ, ਪੰਜਾਬ ਯੂਨੀਵਰਸਿਟੀ ਵਿਦਿਆਰਥੀ ਜਥੇਬੰਦੀ ਦੀ ਚੋਣ ਹੋਏਗੀ ਪੰਜ ਸਤੰਬਰ ਨੂੰ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਸਾਨੂੰ ਵੀ ਪੰਜਾਬ ਦੇ ਗਵਰਨਰ ਦੀ ਸਿਹਤ ਕਹਿੰਦੇ ਖਰਾਬ ਹੋ ਗਈ ਆ, ਸਖਤ ਬਿਮਾਰ ਪੈ ਗਏ ਨੇ, ਸਾਰੀ ਰਾਤ ਔਰ ਉਹ ਸਫ਼ਰ ਕਰਦੇ ਰਹੇ ਨੇ, ਹੋਇਆ ਕੀ ਹੈ?
ਥਿੰਦ ਸਾਹਿਬ, ਅਸਲ ਦੇ ਵਿੱਚ ਜਿਹੜੇ ਪੰਜਾਬ ਦੇ ਰਾਜਪਾਲ ਨਵੇਂ ਇਹਨਾਂ ਦਾ ਨਾਂ ਹੈਗਾ ਜੀ ਗੁਲਾਬ ਚੰਦ ਕਟਾਰੀਆ। ਇਸ ਤੋਂ ਪਹਿਲਾਂ ਸੀਗੇ ਬਨਵਾਰੀ ਲਾਲ ਪੁਰੋਹਿਤ, ਜਿਨ੍ਹਾਂ ਦਾ ਚੁੰਝ ਪਹੁੰਚਾ ਫਸਿਆ ਰਹਿੰਦਾ ਹੁੰਦਾ ਸੀ, ਪਰ ਇਹਨਾਂ ਦਾ ਨਹੀਂ ਹਾਲੇ ਤੱਕ। ਗੁਲਾਬ ਚੰਦ ਕਟਾਰੀਆ ਹੋਰੀ ਹੁਣੇ-ਹੁਣੇ ਪੰਜਾਬ ਦੇ ਰਾਜਪਾਲ ਬਣੇ ਆ ਕੁਝ ਕੁ ਹਫ਼ਤੇ ਪਹਿਲਾਂ ਹੀ।
ਹੂੰ ਹੂੰ
ਤੇ ਇਹ ਹੈਗੇ ਜੀ ਰਾਜਸਥਾਨ ਦਾ ਪਿੱਛਾ ਇਹਨਾਂ ਦਾ, ਤੇ ਆਪਣੇ ਉਸ ਇਲਾਕੇ ਦੇ ਵਿੱਚ, ਖੇਤਰ ਦੇ ਵਿੱਚ ਗਏ ਸੀ ਤੇ ਉੱਥੇ ਇਹਨਾਂ ਦੀ ਛਾਤੀ ਦੇ ਵਿੱਚ ਦਰਦ ਹੋਇਆ। ਇਸ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਸਾਰੀ ਰਾਤ ਇਹਨਾਂ ਦੇ ਟੈਸਟ ਹੋਏ ਆ, ਖਤਰੇ ਤੋਂ ਬਾਹਰ ਆ। ਹੁਣੇ ਹੁਣੇ ਤਾਜ਼ਾ ਜਾਣਕਾਰੀ ਆਈ ਹੈ ਕਿ ਛੁੱਟੀ ਵੀ ਮਿਲ ਗਈ ਆ। ਪਰ ਇਹ ਆ ਵੀ ਜਿਹੜੇ ਇਹਨਾਂ ਦੇ ਅੱਜ ਦੇ ਤੇ ਕੱਲ੍ਹ ਦੇ ਜਾਂ ਇੱਕ ਦੋ ਦਿਨਾਂ ਦੇ ਪ੍ਰੋਗਰਾਮ ਸੀਗੇ ਵੱਖ-ਵੱਖ ਥਾਵਾਂ ਤੇ ਜਾਣ ਦੇ ਜਾਂ ਮੀਟਿੰਗਾਂ ਕਰਨ ਦੇ, ਉਹ ਸਾਰੇ ਦੇ ਸਾਰੇ ਅਚਾਨਕ ਰੱਦ ਕਰਨੇ ਪਏ ਆ, ਪਰ ਉਹਦਾ ਤੰਦਰੁਸਤੀ ਦੇ ਵੱਲ ਵਧੇ ਆ ਜੀ।
ਟਹਿਣਾ ਜੀ, ਇੱਕ ਮਿੰਟ ਹੋਲਡ ਕਰਨਾ, ਮੈਂ ਦੱਸ ਦਿਆਂ ਕਿ ਇਹ ਖਬਰ ਦੀ ਪੁਸ਼ਟੀ ਹੋ ਗਈ ਹੈ ਕਿ ਦੋਨੇ ਯੂਨੀਅਨਸ ਰੇਲਵੇ ਦੀਆਂ, ਸੀਪੀ ਦੀ ਵੀ ਤੇ ਸੀ ਐਨ ਦੀ ਵੀ, ਉਹਨਾਂ ਨੇ ਇਨਕਾਰ ਕਰ ਦਿੱਤਾ ਹੈ ਮਿਨਿਸਟਰ ਦੀ ਬਾਈਂਡਿੰਗ ਆਰਬਿਟ੍ਰੇਸ਼ਨ ਦੀ ਧਾਰਾ ਇੱਕ ਸੌ ਸੱਤ ਮੰਨਣ ਤੋਂ। ਉਹ ਕਹਿੰਦੇ ਕਿ ਇਸ ਇਹ ਕਨਸਟੀਟਿਊਸ਼ਨਲ ਰਾਈਟ ਹੈ ਸਾਡਾ ਹੜਤਾਲ ਕਰਨਾ। ਸੋ ਇਸ ਕਰਕੇ ਗੱਲ ਉੱਥੇ ਦੀ ਉੱਥੇ ਫਿਰ ਅੜਫਸ ਉਵੇਂ ਹੀ ਹੋ ਗਈ ਹੈ ਤੇ ਜਿਹੜੇ ਸੀ ਐਨ ਦੇ ਕੁਝ ਵਰਕਰ ਵਾਪਸ ਚਲੇ ਗਏ ਸਨ, ਉਹ ਹੁਣ ਫਿਰ ਹੜਤਾਲ ਤੇ ਚਲੇ ਗਏ ਨੇ। ਉਹਨਾਂ ਨੇ ਪਿਕਟ ਲਾਈਨਸ ਫਿਰ ਲਾ ਦਿੱਤੀਆਂ ਨੇ। ਦੋਨੇ ਹੀ ਸੀ ਐਨ ਵੀ ਅਤੇ ਸੀ ਪੀ ਕੇ ਵੀ ਲੌਕਆਊਟ ਨੇ। ਸੋ ਮਿਨਿਸਟਰ ਨੇ ਬੇਸ਼ੱਕ ਦਖਲ ਦੇਣ ਦੀ ਕੋਸ਼ਿਸ਼ ਕੀਤੀ, ਆਰਬਿਟ੍ਰੇਸ਼ਨ ਬੋਰਡ ਕੋਲੇ ਬਾਈਂਡਿੰਗ ਆਰਬਿਟ੍ਰੇਸ਼ਨ ਇਸ਼ੂ ਕਰਨ ਲਈ ਉਹਨਾਂ ਨੇ ਹੁਕਮ ਦਿੱਤਾ ਸੀ, ਲੇਕਿਨ ਟੀਮਸਟਰ ਦੀ ਯੂਨੀਅਨਸ ਨੇ ਦੋਨੇ ਕੰਪਨੀਆਂ ਦੀਆਂ, ਉਹਨਾਂ ਨੇ ਇਨਕਾਰ ਕਰ ਦਿੱਤਾ ਮੰਨਣ ਨੂੰ। ਅੱਛਾ ਟਹਿਣਾ ਜੀ, ਸਾਨੂੰ ਇਹ ਦੱਸੋ ਬਈ ਕਲਕੱਤੇ ਜਬਰ ਜਨਾਹ ਦੀ ਕੀ Report ਹੈ?
ਇਹ ਹੈ ਵੀ ਕਲਕੱਤਾ ਜਬਰ ਜਨਾਹ ਮਾਮਲਾ ਜਿਹੜਾ, ਜਿਹਦੇ ਚ ਰੇਪ ਤੇ ਟ੍ਰੇਨਿੰਗ ਡਾਕਟਰ ਕੁੜੀ ਦੇ ਨਾਲ ਉਹਦਾ ਮਰਡਰ ਕਰਕੇ ਤੇ ਬਾਅਦ ਦੇ ਵਿੱਚ ਗੱਲ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਇਸ ਮਾਮਲੇ ਦੇ ਵਿੱਚ ਅੱਜ ਛੇ ਜਣਿਆਂ ਦਾ ਪੋਲੀਗ੍ਰਾਫ ਟੈਸਟ ਹੋਇਆ। ਜਦੋਂ ਅੱਠ ਅਗਸਤ ਦਾ ਵੇਲਾ ਸੀਗਾ, ਅੱਠ ਅਗਸਤ ਦੀ ਰਾਤ ਸੀ, ਯਾਨੀ ਕਿ ਅੱਜ ਤੇਈ ਅਗਸਤ ਆ ਤੇ ਅੱਠ ਅਗਸਤ ਦੀ ਆਪਾਂ ਗੱਲ ਕਰ ਰਹੇ ਹਾਂ। ਅੱਠ ਅਗਸਤ ਦੀ ਰਾਤ ਨੂੰ ਡਿਨਰ ਕੀਤਾ ਸੀ ਜਿਹੜਾ ਇਸ ਕੁੜੀ ਦੇ ਨਾਲ ਚਾਰ ਡਾਕਟਰਾਂ ਨੇ, ਉਹਨਾਂ ਚਾਰ ਡਾਕਟਰਾਂ ਦਾ ਵੀ ਅੱਜ ਪੋਲੀਗ੍ਰਾਫ ਟੈਸਟ ਹੋਇਆ। ਜਿਹੜੇ ਕਾਲਜ ਦਾ ਪ੍ਰਿੰਸੀਪਲ ਆ ਸੰਦੀਪ ਘੋਸ਼, ਸਾਬਕਾ ਪ੍ਰਿੰਸੀਪਲ, ਉਹਦਾ ਵੀ ਅੱਜ ਪੋਲੀਗ੍ਰਾਫ ਟੈਸਟ ਹੋਇਆ। ਜਿਹੜਾ ਰੇਪ ਤੇ ਮਰਡਰ ਦਾ ਦੋਸ਼ੀ ਆ ਸੰਜੇ ਰਾਏ, ਉਹਦਾ ਵੀ ਅੱਜ ਪੋਲੀਗ੍ਰਾਫ ਟੈਸਟ ਹੋਇਆ ਤੇ ਛੇ ਜਣਿਆਂ ਦਾ ਅੱਜ ਪੋਲੀਗ੍ਰਾਫ ਟੈਸਟ ਹੋਇਆ। ਹੁਣ ਅਗਲਾ ਸਵਾਲ ਇਹ ਵੀ ਪੋਲੀਗ੍ਰਾਫ ਟੈਸਟ ਹੁੰਦਾ ਕੀ ਆ? ਇਹ ਅਸਲ ਦੇ ਵਿੱਚ ਸੱਚ ਝੂਠ ਫੜਨ ਵਾਲਾ ਇੱਕ ਟੈਸਟ ਆ। ਬੰਦੇ ਦੇ ਪਿੰਡੇ ਦੇ ਨਾਲ, ਸਰੀਰ ਦੇ ਨਾਲ ਕਈ ਸੈਂਸਰ ਅਟੈਚ ਕੀਤੇ ਜਾਂਦੇ ਆ, ਛੇ ਸੈਂਸਰ ਅਟੈਚ ਕੀਤੇ ਜਾਂਦੇ ਆ, ਬੰਦੇ ਨੂੰ ਸਵਾਲ ਪੁੱਛਿਆ ਜਾਂਦਾ। ਫਿਰ ਜਿਹੜਾ ਬੰਦਾ ਸੱਚ ਝੂਠ ਦਾ ਨਿਤਾਰਾ ਹੁੰਦਾ, ਜੇ ਬੰਦੇ ਦੇ ਸਾਹ ਲੈਣ ਦੀ ਗਤੀ ਕਿੰਨੀ ਕੁ ਆ, ਸਵਾਲ ਪੁੱਛਣ ਤੋਂ ਬਾਅਦ ਬੰਦੇ ਦੀ ਹਾਰਟ ਬੀਟ ਕਿੰਨੀ ਕੁ ਆ, ਬਲੱਡ ਪ੍ਰੈਸ਼ਰ ਕਿੰਨਾ ਕੁ ਆ, ਸਰੀਰ ਦੇ ਵਿੱਚੋਂ ਪਸੀਨਾ ਕਿੰਨਾ ਕੁ ਨਿਕਲ ਰਿਹਾ, ਕੁਝ ਕੁ ਹੋਰ ਹੱਥਾਂ ਪੈਰਾਂ ਦੀ ਮੂਵਮੈਂਟ ਵੀ ਰਿਕਾਰਡ ਕੀਤੀ ਜਾਂਦੀ ਹੈ। ਇਹ ਪੋਲੀਗ੍ਰਾਫ ਟੈਸਟ ਆ ਤੇ ਇਹ ਮਰਜ਼ੀ ਮੁਤਾਬਕ ਨਹੀਂ ਹੁੰਦਾ, ਜਾਂਚ ਏਜੰਸੀ ਤੋਂ ਦੇ ਵੱਲੋਂ ਅਦਾਲਤ ਦੀ ਪਰਮਿਸ਼ਨ ਲਈ ਜਾਂਦੀ ਹੈ ਤੇ ਫੇਰ ਹੁੰਦਾ, ਤੇ ਇਸੇ ਕਰਕੇ ਅੱਜ ਛੇ ਜਣਿਆਂ ਦਾ ਟੈਸਟ ਹੋਇਆ ਜੀ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਕੈਂਪਸ ਦੀ ਸਟੂਡੈਂਟ ਕੌਂਸਲ ਦੀ ਇਲੈਕਸ਼ਨ, ਟਹਿਣਾ ਜੀ ਤੁਹਾਨੂੰ ਵੀ ਪਤਾ ਹੈ, ਉਹ ਕਿਸੇ ਐਮ ਐਲ ਏ ਦੀ ਜਾਂ ਕਿਸੇ ਐਮ ਪੀ ਦੀ ਇਲੈਕਸ਼ਨ ਤੋਂ ਘੱਟ ਨਹੀਂ ਹੁੰਦੀ, ਸਗੋਂ ਵੱਧ ਹੁੰਦੀ ਆ। ਉਹਦੇ ਵਿੱਚ ਕਈ ਦਫਾ ਲੜਾਈਆਂ ਪੜਾਈਆਂ ਵੀ ਹੋ ਜਾਂਦੀਆਂ ਨੇ। ਹੁਣ ਇਹ ਕਦੋਂ ਹੋਣੀ ਹੈ ਸਟੂਡੈਂਟ ਕੌਂਸਲ ਦੀ ਇਲੈਕਸ਼ਨ?
ਸਾਹਿਬ, ਇੱਕ ਤਾਂ ਗੱਲ ਇਹ ਹੈ ਜੀ ਕਿ ਬੇਨਤੀ ਦੇ ਰੂਪ ਦੇ ਵਿੱਚ ਵੀ ਐਤਕੀ ਕੋਈ ਲੜਾਈ 'ਚ ਪੜਾਈ ਹੋਵੇ ਹੀ ਨਾ, ਕਿਉਂਕਿ ਅੱਗੇ ਆਪਾਂ ਵੇਖਦੇ ਹੁੰਦੇ ਸੀ, ਪੜ੍ਹਦੇ ਸੁਣਦੇ ਵੀ ਹੁੰਦੇ ਸੀ ਕਿ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚੋਂ ਨੇਤਾਵਾਂ ਦਾ ਇੱਕ ਨਵਾਂ ਪੂਰ ਨਿਕਲਦਾ, ਪਰ ਸਮੇਂ ਦੇ ਪ੍ਰਭਾਵ ਦੇ ਨਾਲ ਰਾਜਨੀਤਿਕ ਪਾਰਟੀਆਂ ਨੇ ਕੁਚਲ ਦਿੱਤਾ, ਨਵਾਂ ਪੂਰ ਨਿਕਲ ਨਹੀਂ ਦਿੰਦੇ ਗੇ ਕਾਲਜਾਂ ਦੇ ਵਿੱਚੋਂ, ਯੂਨੀਵਰਸਿਟੀਆਂ ਦੇ ਵਿੱਚੋਂ, ਕਿਉਂਕਿ ਨਵੇਂ ਆਉਣਗੇ ਤਾਂ ਪੁਰਾਣਿਆਂ ਨੂੰ ਪਰੇ ਹੋਣਾ ਪੈਣਾ। ਪਰ ਫਿਰ ਵੀ ਕਿਤੇ ਕਦਾਈ ਜਿਹੜੀਆਂ ਉਹ ਸਮੇਂ-ਸਮੇਂ ਦੇ ਉੱਤੇ ਚੋਣਾਂ ਹੁੰਦੀਆਂ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਦਿਆਰਥੀ ਸੰਘ ਦੀ ਚੋਣ ਆ ਜਿਹੜੀ, ਵਿਦਿਆਰਥੀ ਜਥੇਬੰਦੀ ਦੀ ਚੋਣ ਆ ਜਿਹੜੀ ਪੰਜ ਸਤੰਬਰ ਨੂੰ ਹੋਊਗੀ। ਯੂਨੀਵਰਸਿਟੀ ਤੇ ਸ਼ਹਿਰ ਦੇ ਗਿਆਰਾਂ ਕਾਲਜਾਂ ਦੇ ਵਿੱਚ ਚੋਣ ਹੋਊਗੀ ਪੰਜ ਸਤੰਬਰ ਨੂੰ, ਉਸੇ ਦਿਨ ਹੀ ਨਤੀਜਾ ਐਲਾਨ ਦਿੱਤਾ ਜਾਊਗਾ। ਪੁਲਿਸ ਇਸ ਗੱਲ ਦੇ ਉੱਤੇ ਐਕਟਿਵ ਹੋ ਗਈ ਹੈ। ਉਨੱਤੀ ਅਗਸਤ ਨੂੰ ਸਾਢੇ ਨੌ ਵਜੇ ਦੇ ਕਰੀਬ ਸਵੇਰ ਦੇ ਵੇਲੇ ਨਾਮਜ਼ਦਗੀ ਪ੍ਰਕਿਰਿਆ ਸ਼ੁਰੂ ਹੋਊਗੀ। ਉਸੇ ਦਿਨ ਦਸ ਵੱਜ ਕੇ ਪੈਂਤੀ ਮਿੰਟ ਦੇ ਉੱਤੇ ਨਾਮਜ਼ਦਗੀ ਦੀ ਸਕਰੂਟਨੀ ਦੀ ਪ੍ਰਕਿਰਿਆ ਹੋਊਗੀ। ਤੀਹ ਅਗਸਤ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਨਾਮਜ਼ਦਗੀ ਦੀ ਵਾਪਸੀ ਦੀ ਪ੍ਰਕਿਰਿਆ ਹੋਊਗੀ। ਉਸੇ ਦਿਨ ਦੁਪਹਿਰ ਦੇ ਵੇਲੇ ਢਾਈ ਵਜੇ ਦੇ ਕਰੀਬ ਕਰੀਬ ਤੇ ਉਮੀਦਵਾਰਾਂ ਦੇ ਨਾਂ ਐਲਾਨ ਦਿੱਤੇ ਜਾਣਗੇ ਵੀ ਬਾਕੀ ਬਚੇ ਆਹ ਹੈਗੇ ਆ। ਪੰਜ ਸਤੰਬਰ ਨੂੰ ਸਵੇਰੇ ਸਾਢੇ ਨੌ ਵਜੇ ਤੋਂ ਵੋਟਾਂ ਪੈਣਗੀਆਂ ਤੇ ਇਸੇ ਦਿਨ ਆਥਣ ਤੱਕ ਰਿਜ਼ਲਟ ਆ ਜਾਊਗਾ ਜੀ।
ਬਾਕੀ ਜਿਹੜੀਆਂ ਚਾਰ ਸੀਟਾਂ ਤੇ ਜ਼ਿਮਨੀ ਚੋਣ ਹੋਣੀ ਆ, ਉੱਥੇ ਇਲੈਕਸ਼ਨ ਕੈਂਪੇਨ ਸ਼ੁਰੂ ਹੋ ਗਈ ਹੈ। ਕਿੱਦਣ ਪੈਣੀਆਂ ਵੋਟਾਂ?
ਨਹੀਂ, ਹਾਲੇ ਤੱਕ ਸਿੰਘ ਸਾਹਿਬ ਇਹਨਾਂ ਚੋਣਾਂ ਦਾ ਐਲਾਨ ਨਹੀਂ ਹੋਇਆ ਵੀ ਭਾਈ ਇਹ ਕਿੰਨੀ ਤਰੀਕ ਨੂੰ ਵੋਟਾਂ ਪੈਣਗੀਆਂ, ਕਿਹੜੇ ਮਹੀਨੇ 'ਚ ਪੈਣਗੀਆਂ, ਇਹਦੇ ਬਾਰੇ ਚੋਣ ਕਮਿਸ਼ਨ ਨੇ ਹਾਲੇ ਕੁਝ ਨਹੀਂ ਕਿਹਾ। ਪਰ ਹਾਂ, ਇੰਨੀ ਗੱਲ ਜ਼ਰੂਰ ਹੈ ਵੀ ਇਹ ਦਸੰਬਰ ਜਾਂ ਜਨਵਰੀ ਦੇ ਵਿੱਚ ਪੈ ਸਕਦੀਆਂ ਹਨ ਮੇਰੇ ਅੰਦਾਜ਼ੇ ਦੇ ਮੁਤਾਬਕ। ਪਰ ਹਾਲੇ ਤੱਕ ਜਦੋਂ ਐਲਾਨ ਨਹੀਂ ਹੋਇਆ, ਪਰ ਫਿਰ ਵੀ ਇਸ ਮਾਮਲੇ ਦੇ ਉੱਤੇ ਸਾਰੀਆਂ ਸਿਆਸੀ ਪਾਰਟੀਆਂ ਪੂਰਾ ਜ਼ਬਰਦਸਤ ਆਪਦਾ ਜ਼ੋਰ ਲਾਉਣਾ ਸ਼ੁਰੂ ਕਰ ਚੁੱਕੀਆਂ।
ਹੂੰ ਹੂੰ
ਇਹ ਸੀਟਾਂ ਚਾਰ ਕਿਉਂ ਖਾਲੀ ਹੋਈਆਂ? ਰਾਜਾ ਵੜਿੰਗ, ਰਾਜਕੁਮਾਰ ਚੱਬੇਵਾਲ, ਸੁਖਜਿੰਦਰ ਸਿੰਘ ਰੰਧਾਵਾ ਤੇ ਮੀਤ ਹੇਰ, ਚਾਰੇ ਜਾਣੇ MLA ਤੋਂ ਐਮਪੀ ਬਣ ਗਏ, ਇਸ ਕਰਕੇ ਇਹਨਾਂ ਦੀਆਂ ਵਿਧਾਨ ਸਭਾ ਦੀਆਂ ਸੀਟਾਂ ਖਾਲੀ ਹੋ ਗਈਆਂ। ਤੇ ਅੱਜ ਪਤਾ ਲੱਗਾ ਜੀ ਕਿ ਅਕਾਲੀ ਦਲ ਦੇ ਵੱਲੋਂ ਵੀ ਹੁਣ ਪੂਰੀ ਤਿਆਰੀ ਖਿੱਚ ਦਿੱਤੀ ਗਈ ਹੈ। ਉਹ ਕਹਿੰਦੇ ਵੀ ਆਪਾਂ ਵੀ ਪੰਜੀ ਦਾ ਭੌਣ ਦਿਖਾਉਣਾ ਸਾਰਿਆਂ ਨੂੰ। ਹੁਣ ਵੇਖਦੇ ਵੀ ਭਾਈ ਕਿਹਨੂੰ ਦਿਸਦਾ ਭੌਣ ਤੇ ਕਿਹਨੂੰ ਨਹੀਂ ਦਿਸਦਾ। ਪਰ ਜਾਣਕਾਰੀ ਇਹ ਮਿਲੀ ਹੈ ਵੀ ਭਾਈ ਜਿਹੜੇ ਇਸ ਵੇਲੇ ਅਕਾਲੀ ਦਲ ਦੇ ਆਗੂ ਆ ਬਲਵਿੰਦਰ ਸਿੰਘ ਭੂੰਦੜ ਤੇ ਬਾਕੀ ਜਿਹੜੇ ਸੀਨੀਅਰ ਆਗੂ, ਉਹਨਾਂ ਨੇ ਕਿਹਾ ਜੀ ਕਿ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਸਰਗਰਮੀਆਂ ਕੱਲ੍ਹ ਤੋਂ ਵਿੱਢਣ ਲੱਗੇ ਹਾਂ। ਕੱਲੇ ਕੱਲੇ ਵਿਧਾਨ ਸਭਾ ਖੇਤਰ 'ਚ ਜਾਵਾਂਗੇ। ਚੌਵੀ ਅਗਸਤ ਨੂੰ ਚੱਬੇਵਾਲ ਦੇ ਵਿੱਚ ਯਾਨੀ ਕਿ ਭਲਕ ਨੂੰ, ਫਿਰ ਡੇਰਾ ਬਾਬਾ ਨਾਨਕ ਦੇ ਵਿੱਚ ਸਤਾਈ ਅਗਸਤ ਨੂੰ, ਫਿਰ ਅਠਾਈ ਅਗਸਤ ਨੂੰ ਬਰਨਾਲੇ ਦਾ ਦੌਰਾ ਕਰਨਗੇ ਸੀਨੀਅਰ ਅਕਾਲੀ ਆਗੂ, ਤੇ ਫਿਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹਨਾਂ ਨੇ ਗਿੱਦੜਬਾਹੇ ਵਾਲਾ ਮੋਰਚਾ ਖੁਦ ਹੀ ਸਾਂਭਿਆ ਹੋਇਆ ਜੀ।
ਅੱਛਾ ਟਹਿਣਾ ਜੀ, ਰਾਜਸਥਾਨ ਦੇ ਵਿੱਚ ਵੀ ਕੋਈ ਬਿਸ਼ਨੋਈ ਦੇ ਖੈਰਖੁਆਹ ਬੈਠੇ ਆ? ਇਹ ਜੈਪੁਰ ਦੀ ਜੇਲ੍ਹ ਦੇ ਵਿੱਚ ਇੰਟਰਵਿਊ ਕਿਵੇਂ ਹੋ ਗਈ?
ਵੈਸੇ ਨਾ ਸਿੰਘ ਸਾਹਿਬ, ਇਹ ਗੱਲ ਮੇਰੀ ਕਿਸੇ ਨੂੰ ਕੌੜੀ ਲੱਗੂਗੀ, ਮੈਨੂੰ ਤਾਂ ਇਉਂ ਲੱਗਦਾ ਵੀ ਪੰਜਾਬ ਦੀਆਂ ਤੇ ਦੇਸ਼ ਦੀਆਂ ਜੇਲ੍ਹਾਂ ਦੇ ਵਿੱਚ ਤੇ ਥਾਣਿਆਂ ਦੇ ਵਿੱਚ ਪੌਡਕਾਸਟ ਸ਼ੁਰੂ ਕਰ ਦੇਣੇ ਚਾਹੀਦੇ ਆ, ਚੈਨਲ ਹੀ ਉੱਥੋਂ ਸ਼ੁਰੂ ਹੋ ਜਾਣੇ ਚਾਹੀਦੇ ਆ।
ਹੂੰ
ਕਿਉਂਕਿ ਤੁਸੀਂ ਦੇਖੋ ਵੀ ਇੱਧਰ ਪਹਿਲੀ ਰਿਪੋਰਟ ਆਈ ਸੀ ਜਿਹੜੀ ਕਿ ਐਸਆਈਟੀ ਨੇ ਦਾਖਲ ਕੀਤੀ ਸੀਗੀ ਮਾਣਯੋਗ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਖਰੜ ਦੇ ਸੀਆਈਏ ਸਟਾਫ ਦੇ ਵਿੱਚ ਹੋਈ ਆ। ਤੁਸੀਂ ਦੇਖੋ ਵੀ ਜਦੋਂ ਕਿਸੇ ਦੀ ਮੰਨ ਲਓ ਤੁਸੀਂ ਮੇਰੀ ਇੰਟਰਵਿਊ ਕਰਨੀ ਹੋਵੇ ਜਾਂ ਮੈਂ ਤੁਹਾਡੀ ਕਰਨੀ ਹੋਵੇ, ਉਹਦੇ ਲਈ ਇੱਕ ਤਾਂ ਸਾਨੂੰ ਚੰਗਾ ਇੰਟਰਨੈਟ ਚਾਹੀਦਾ, ਦੂਜਾ ਸਾਨੂੰ ਚੰਗਾ ਕੈਮਰਾ ਚਾਹੀਦਾ, ਤੀਜਾ ਸਾਨੂੰ ਚੰਗੀ ਲਾਈਟਿੰਗ ਚਾਹੀਦੀ ਆ, ਚੌਥਾ ਸਾਨੂੰ ਇਕਾਂਤ ਵਾਤਾਵਰਨ ਚਾਹੀਦਾ ਵੀ ਮਗਰ ਕੋਈ ਗੱਲਾਂ ਕਰੀ ਜਾਵੇ ਜਾਂ ਕੋਈ ਪਾਂ ਪੂੰ ਦੀ ਆਵਾਜ਼ ਆਵੇ, ਫਿਰ ਚੰਗਾ ਮਾਈਕ ਵੀ ਚਾਹੀਦਾ।
ਹੂੰ
ਇਹ ਸਾਰਾ ਕੁਝ ਖਰੜ ਦੇ ਵਿੱਚ ਮੁਹੱਈਆ ਕਰਵਾਇਆ ਗਿਆ ਪੁਲਿਸ ਅਧਿਕਾਰੀਆਂ ਦੇ ਵੱਲੋਂ, ਤਾਂ ਕਰਕੇ ਇੰਟਰਵਿਊ ਹੋਈ ਆ, ਕਿਉਂਕਿ ਆਵਾਜ਼ ਵੀ ਕਲੀਅਰ ਸੀ, ਫੋਟੋ ਵੀ ਕਲੀਅਰ ਸੀ, ਕੈਮਰਾਮੈਨ ਵੀ ਸੀ, ਲਾਈਟਿੰਗ ਵੀ ਸਹੀ ਸੀ। ਇਹੀ ਕੁਝ ਹੁਣ ਖਬਰ ਆਈ ਹੈ ਜੀ, ਅੱਜ ਐਸਆਈਟੀ ਨੇ ਕਿਹਾ ਜੀ ਕਿ ਦੂਜੀ ਇੰਟਰਵਿਊ ਜਿਹੜੀ ਲਾਰੈਂਸ ਬਿਸ਼ਨੋਈ ਦੀ ਇਹ ਹੋਈ ਹੈਗੀ ਜੀ ਇੱਧਰ ਜੈਪੁਰ ਦੀ ਸੈਂਟਰਲ ਜੇਲ੍ਹ ਦੇ ਵਿੱਚ, ਮਤਲਬ ਉੱਥੇ ਵੀ ਚੰਗਾ ਮਾਈਕ, ਉੱਥੇ ਵੀ ਇਕਾਂਤ ਵਾਤਾਵਰਨ, ਉੱਥੇ ਵੀ ਕੈਮਰਾ, ਉੱਥੇ ਵੀ ਕੈਮਰਾਮੈਨ, ਉੱਥੇ ਵੀ ਮਾਈਕ, ਸਾਰਾ ਕੁਝ ਉੱਥੇ ਵੀ ਸੀਗਾ। ਸੋ ਅੱਜ ਇਹ ਪਤਾ ਲੱਗ ਗਿਆ ਜੀ ਕਿ ਭਾਵੇਂ ਰਾਜਸਥਾਨ ਦੀ ਗੱਲ ਕਰੋ, ਭਾਵੇਂ ਪੰਜਾਬ ਦੀ ਗੱਲ ਕਰੋ, ਤੇ ਗੈਂਗਸਟਰਾਂ ਦੇ ਲਈ ਮੌਜਾਂ ਕਿੰਨੀਆਂ ਹੈਗੀਆਂ। ਸੋ ਵੀ ਭਾਈ ਇਸ ਮਾਮਲੇ ਦੇ ਉੱਤੇ ਮਾਣਯੋਗ ਅਦਾਲਤ ਕੀ ਕਹਿੰਦੀ ਹੈ, ਪਰ ਅੱਜ ਰਾਜਸਥਾਨ ਦੇ ਡੀਜੀਪੀ ਨੂੰ ਇਹ ਗੱਲ ਕਹੀ ਗਈ ਹੈ ਕਿ ਭਾਈ ਅਗਲੀ ਤਰੀਕ ਤੱਕ ਤੁਸੀਂ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਹਾਜ਼ਰ ਹੋਵੋ ਜੀ।
ਅੱਛਾ, ਜਿਹੜਾ ਪੰਜਾਬ ਦੇ ਵਿੱਚ ਸੜਕਾਂ ਨਿਕਲਣੀਆਂ ਨੈਸ਼ਨਲ ਹਾਈਵੇ, ਉਹਦਾ ਕੰਮਕਾਜ ਜਿਹੜਾ ਸੀ ਜਾਂ ਜਿਹੜੇ ਅੜਿੱਕੇ ਲੱਗਦੇ ਸੀ ਉਹ ਮੁੱਖ ਮੰਤਰੀ ਨੇ ਆਪਣੇ ਹੱਥ ਵਿੱਚ ਲੈ ਲਿਆ ਸੀ। ਹੁਣ ਕਿੱਥੇ ਖੜ੍ਹੀ ਹੈ ਗੱਲ?
ਦੇਖੋ ਜੀ, ਅੱਜ ਨਾ ਅਸਲ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਮਸਲੇ ਦੇ ਉੱਤੇ ਤੇ ਸੁਣਵਾਈ ਹੋਈ ਆ। ਜਿਹੜੇ ਪ੍ਰੋਜੈਕਟ ਅੱਧ ਵਿਚਾਲੇ ਲਟਕੇ ਪਏ ਆ ਊਠ ਦੇ ਬੁੱਲ ਵਾਂਗੂ, ਤੇ ਉਹਨਾਂ ਦੇ ਉੱਤੇ ਅੱਜ ਸੁਣਵਾਈ ਹੋਈ ਆ। ਤੇ ਅੱਜ ਪੰਜਾਬ ਦੀ ਸਰਕਾਰ ਨੇ ਗੱਲ ਕਹੀ ਆ ਕਿ ਸਾਨੂੰ ਆਪਣਾ ਜਵਾਬ ਦਾਖਲ ਕਰਨ ਵਾਸਤੇ ਹੋਰ ਸਮਾਂ ਚਾਹੀਦਾ। ਤੇ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਊਗੀ ਜੀ ਛੇ ਸਤੰਬਰ ਨੂੰ ਹਾਈ ਕੋਰਟ ਦੇ ਵਿੱਚ। ਇਹ ਜਿਹੜਾ ਭਾਰਤਮਾਲਾ ਪ੍ਰੋਜੈਕਟ ਆ, ਇਹਦੇ ਵਿੱਚ ਵੀ ਅੜਿੱਕੇ ਆ। ਜਿਹੜੇ ਬਾਕੀ ਪ੍ਰੋਜੈਕਟ ਆ ਉਹਨਾਂ ਦੇ ਵਿੱਚ ਵੀ ਦਿੱਲੀ ਕਟੜਾ ਐਕਸਪ੍ਰੈਸਵੇ ਦੇ ਵਿੱਚ, ਲੁਧਿਆਣਾ ਰੂਪਨਗਰ ਤੋਂ ਖਰੜ ਹਾਈਵੇ ਦੇ ਵਿੱਚ, ਲੁਧਿਆਣਾ ਬਠਿੰਡਾ ਹਾਈਵੇ ਦਾ ਕੰਮ ਇਹ ਵੀ ਲਟਕਿਆ ਹੋਇਆ। ਸੋ ਵੇਖਦੇ ਕੀ ਬਣਦਾ। ਕਈ ਥਾਵਾਂ ਤੇ ਜ਼ਮੀਨ ਅਕਵਾਇਰ ਦਾ ਮਾਮਲਾ ਵੀ ਜ਼ਮੀਨ ਅਕਵਾਇਰ ਨਹੀਂ ਹੋ ਰਹੀ। ਕਿਸਾਨ ਇਹ ਗੱਲ ਕਹਿੰਦੇ ਵੀ ਭਾਈ ਸਾਨੂੰ ਪੂਰਾ ਭਾਅ ਨਹੀਂ ਮਿਲਦਾ। ਕਿਸਾਨਾਂ ਨੇ ਇਹ ਗੱਲ ਕਹੀ ਹੈ ਵੀ ਜਿੱਥੋਂ ਦੀ ਕਈ ਥਾਵਾਂ ਤੇ ਸੜਕ ਨਿਕਲਦੀ ਹੈ, ਅੱਧੀ ਜ਼ਮੀਨ ਖੱਬੇ ਰਹਿ ਗਈ, ਅੱਧੀ ਸੱਜੇ ਰਹਿ ਗਈ, ਸਾਨੂੰ ਰਾਹ ਕੋਈ ਨਹੀਂ ਮਿਲਦਾ। ਕਈ ਕਿਸਾਨਾਂ ਨੇ ਕਿਹਾ ਵੀ ਸਾਡੀਆਂ ਮੋਟਰਾਂ ਇੱਕ ਪਾਸੇ ਰਹਿ ਗਈਆਂ, ਖੇਤ ਇੱਕ ਪਾਸੇ ਰਹਿ ਗਏ, ਅਸੀਂ ਤਾਂ ਕਰਕੇ ਵਿਰੋਧ ਕਰ ਰਹੇ ਹਾਂ।
ਪਰ ਕਹਿੰਦੇ ਆ ਆਲੋਚਕ, ਕਹਿੰਦੇ ਪੰਜਾਬ ਦੇ ਕਿਸਾਨਾਂ ਤੋਂ ਜ਼ਮੀਨ ਲੈਣੀ ਬਿਲਕੁਲ ਸ਼ੇਰ ਦੇ ਮੂੰਹ ਚੋਂ ਮਾਸ ਦਾ ਬੋਟੀ ਕੱਢਣ ਵਾਲੀ ਗੱਲ ਹੈ, ਉਹ ਦਿੰਦੇ ਨਹੀਂ। ਕਈ ਤਾਂ ਕਹਿੰਦੇ ਬਹੁਤ ਹੱਦ ਤੱਕ ਜਾਣਗੇ ਇਸ ਤੋਂ ਪਹਿਲਾਂ ਕਿ ਆਪਣੀ ਜ਼ਮੀਨ ਇਹਨਾਂ ਨੂੰ ਉਹ ਦੇ ਦੇਣ, ਭਾਵੇਂ ਪੈਸੇ ਹੀ ਦਿੰਦੇ ਨੇ ਉਹ। ਸੋ ਜੇ ਨਹੀਂ ਦਿੰਦੇ ਤਾਂ ਕੀ ਬਣੇਗਾ ਫਿਰ?
ਦੇਖੋ, ਜੇ ਨਹੀਂ ਦਿੰਦੇ ਸਿੰਘ ਸਾਹਿਬ, ਫਿਰ ਇਹ ਪ੍ਰੋਜੈਕਟ ਰੱਦ ਹੋ ਜਾਊਗਾ ਜੀ। ਦੇਖੋ, ਕੋਈ ਵੀ ਪ੍ਰੋਜੈਕਟ ਆ, ਕੋਈ ਪੁਲ ਬਣਨਾ, ਕੋਈ ਸੜਕ ਨਿਕਲਣੀ ਆ, ਬਣਨੀ ਤਾਂ ਧਰਤੀ ਦੇ ਉੱਤੇ ਹੀ ਆ। ਤੇ ਧਰਤੀ ਦਾ ਮੁੱਲ ਕਿਸਾਨ ਇਹ ਗੱਲ ਕਹਿੰਦਾ ਵੀ ਜਿਹੜੀ ਧਰਤੀ ਸਾਡੀ ਮਾਂ ਤੇ ਜ਼ਮੀਨ ਸਾਡੀ ਮਾਂ, ਤੇ ਸਾਨੂੰ ਬਣਦਾ ਭਾਅ ਦਿੱਤਾ ਜਾਵੇ। ਤੇ ਇਹਨਾਂ ਨੇ ਕਿਸਾਨਾਂ ਨੇ ਇਹ ਗੱਲ ਕਹੀ ਸੀ ਵੀ ਭਾਈ ਵੀਹ ਸੌ ਚੌਦਾਂ ਵਾਲਾ ਜ਼ਮੀਨ ਅਕਵਾਇਰ ਕਾਨੂੰਨ ਆ ਜਿਹੜਾ, ਉਹਦੇ ਮੁਤਾਬਕ ਸਾਨੂੰ ਮਾਰਕੀਟ ਵੈਲਿਊ ਤੋਂ ਵੀ ਵੱਧ ਰੇਟ ਦਿੱਤਾ ਜਾਵੇ। ਉਹਨਾਂ ਨੇ ਕਿਹਾ ਜੀ ਸਰਕਾਰ ਭਾਅ ਨਹੀਂ ਪੂਰਾ ਦਿੰਦੀ ਤੇ ਅਸੀਂ ਜ਼ਮੀਨ ਨਹੀਂ ਦਿੰਦੇ, ਕਿਉਂਕਿ ਪੈਸੇ ਤਾਂ ਇੱਕ ਮੁੱਠ ਜਦੋਂ ਆ ਗਏ ਤੇ ਸਾਰੀ ਉਮਰ ਲੱਗਣੀ ਹੀ ਆ, ਤੇ ਜ਼ਮੀਨ ਸਾਨੂੰ ਸਾਰੀ ਉਮਰ ਰੋਟੀ ਦਿੰਦੀ ਆ। ਜਦੋਂ ਅਸੀਂ ਆਪਦੀ ਆਮਦਨ ਦਾ ਸਰੋਤ ਹੀ ਖਤਮ ਕਰ ਲਿਆ ਤੇ ਫਿਰ ਅਸੀਂ ਜਾਵਾਂਗੇ ਕਿਹੜੇ ਪਾਸੇ ਜੀ?
ਅੱਛਾ, ਆਮ ਆਦਮੀ ਪਾਰਟੀ ਦਾ ਕਿਹੜਾ ਐਮ ਐਲ ਏ ਜਿਹਨੇ ਆਪਣਾ ਲਾਇਆ ਹੋਇਆ ਆਪ ਹੀ ਨੀਂਹ ਪੱਥਰ ਭੰਨਤਾ?
ਇਹ ਜੀ ਗੁਰਪ੍ਰੀਤ ਗੋਗੀ ਆ, ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਦਾ ਵਿਧਾਇਕ ਆ। ਬੁੱਢਾ ਨਾਲਾ ਜਿਹੜਾ ਲੁਧਿਆਣੇ ਵਾਲਾ, ਇਹ ਜਵਾਨੀ ਤੋਂ ਬੰਦਾ ਬੁਢਾਪੇ ਦੇ ਵਿੱਚ ਆ ਜਾਂਦਾ। ਬਹੁਤ ਸਾਰੇ ਆਪਣੇ ਸਾਥੀ ਆ ਜਿਹੜੇ ਜਹਾਨੋਂ ਕੂਚ ਵੀ ਕਰ ਗਏ, ਪਰ ਇਹ ਬੁੱਢੇ ਦਾ ਬੁੱਢਾ ਹੀ ਆ, ਨਾਲਾ ਬੁੱਢੇ ਦਾ ਬੁੱਢਾ ਹੀ ਆ। ਇਹਦੇ ਵਿੱਚ ਦੁਨੀਆ ਭਰ ਦਾ ਗੰਦ ਇਹਦੇ ਵਿੱਚ ਆ, ਕੋਲੇ ਖੜਨਾ ਇੱਥੇ ਮੁਸ਼ਕਲ ਹੋ ਜਾਂਦਾ। ਮੈਂ ਜਦੋਂ ਆਪਣੀ ਮਾਤਾ ਜੀ ਦੀ ਡੀਐਮਸੀ ਦੇ ਵਿੱਚੋਂ ਦਵਾਈ ਲੈਣ ਜਾਂਦਾ, ਸਿੰਘ ਸਾਹਿਬ ਮੈਨੂੰ ਇੱਥੋਂ ਦੀ ਕਈ ਵਾਰੀ ਲੰਘਣਾ ਪੈਂਦਾ, ਯਕੀਨ ਮੰਨਿਓ ਸਾਹ ਘੁੱਟ ਕੇ ਲੰਘਣਾ ਪੈਂਦਾ ਵੀ ਇੰਨਾ ਗੰਦ ਉੱਥੇ। ਸਰਕਾਰ ਇਹ ਗੱਲ ਕਹਿੰਦੀ ਵੀ ਇਹਨੂੰ ਸਾਫ਼ ਕਰ ਰਹੇ ਆ, ਆਲੇ ਦੁਆਲੇ ਦੇ ਜੰਗਲਾ ਲਾ ਰਹੇ ਆ। ਕਈ ਥਾਵਾਂ ਤੇ ਜੰਗਲਾ ਲੱਗ ਗਿਆ, ਕਈ ਥਾਵਾਂ ਤੇ ਰਹਿ ਗਿਆ, ਕਈ ਥਾਵਾਂ ਤੇ ਲੋਕਾਂ ਨੇ ਤੋੜ ਵੀ ਦਿੱਤਾ, ਤਿੰਨੇ ਗੱਲਾਂ ਬਰਾਬਰ ਆ। ਪਰ ਇਸ ਥਾਂ ਦੇ ਉੱਤੇ ਨਾ ਵੀਹ ਸੌ ਤੇ ਬਾਈ ਦੇ ਵਿੱਚ ਇੱਕ ਨੀਂਹ ਪੱਥਰ ਲਾਇਆ ਸੀਗਾ। ਉਹ ਨੀਂਹ ਪੱਥਰ ਦੇ ਉੱਤੇ ਗੁਰਪ੍ਰੀਤ ਗੋਗੀ ਦਾ ਨਾਂ ਵੀ ਹੈ, ਭਗਵੰਤ ਮਾਨ ਸਾਹਿਬ ਦਾ ਨਾਂ ਵੀ ਹੈ ਵੀ ਭਾਈ ਇੱਥੇ ਪ੍ਰੋਜੈਕਟ ਜਿਹੜਾ ਉਹ ਉਲੀਕਿਆ ਗਿਆ, ਇਸ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਦੇ ਆ। ਅੱਜ ਸੱਬਲ ਚੱਕ ਕੇ ਤੇ ਗੁਰਪ੍ਰੀਤ ਗੋਗੀ ਨੇ ਆਪੇ ਹੀ ਨੀਂਹ ਪੱਥਰ ਢਾਤਾ।
ਉਹ ਕਹਿੰਦੇ ਜਦੋਂ ਅਧਿਕਾਰੀ ਸੁਣਦੇ ਹੀ ਨਹੀਂ, ਅਧਿਕਾਰੀ ਕੁਛ ਕਰਦੇ ਹੀ ਨਹੀਂ, ਤਾਂ ਨੀਂਹ ਪੱਥਰ ਦੀ ਕੀ ਤੁਕ ਬਣਦੀ ਹੈ। ਇਹ ਫੋਟੋਆਂ ਵਾਇਰਲ ਹੋ ਗਈਆਂ ਤੇ ਬਿਕਰਮ ਸਿੰਘ ਮਜੀਠੀਆ ਨੇ ਸੋਸ਼ਲ ਮੀਡੀਆ ਤੇ ਪਾਈਆਂ। ਉਹਨਾਂ ਨੇ ਕਿਹਾ ਜੀ ਕਿ ਹੁਣ ਤਾਂ ਮੰਨ ਗਏ ਵੀ ਵਿਕਾਸ ਕਿਹੜੇ ਹਿਸਾਬ ਨਾਲ ਹੋ ਰਿਹਾ ਜੀ।
ਹੂੰ ਹੂੰ ਉਹ ਐਡਮਿਨਿਸਟ੍ਰੇਸ਼ਨ ਤੇ ਖਫਾ ਨੇ?
ਬਿਲਕੁਲ ਜੀ।
ਐਡਮਿਨਿਸਟ੍ਰੇਸ਼ਨ ਉਹਨਾਂ ਦੇ ਅਧੀਨ ਨਹੀਂ ਹੈ?
ਦੇਖੋ, ਉਹਨਾਂ ਦੇ ਕੋਈ ਹੋਊਗਾ ਜੀ ਕੋਈ ਰੌਲਾ, ਕਿਉਂਕਿ ਮੈਨੂੰ ਇਹਦੇ ਬਾਰੇ ਮੁਕੰਮਲ ਤਾਂ ਜਾਣਕਾਰੀ ਨਹੀਂ, ਪਰ ਉਹਨਾਂ ਨੇ ਕਿਹਾ ਜੀ ਕਿ ਜਦੋਂ ਅਧਿਕਾਰੀਆਂ ਦੇ ਮੂਹਰੇ ਪੇਸ਼ ਹੀ ਨਹੀਂ ਚੱਲਦੀ, ਜਦੋਂ ਅਧਿਕਾਰੀ ਕੋਈ ਸੁਣਵਾਈ ਹੀ ਨਹੀਂ ਕਰਦੇ, ਤੇ ਫਿਰ ਤੁਕ ਹੀ ਰਹਿ ਜਾਂਦੀ ਇਹਨਾਂ ਗੱਲਾਂ ਦੀ।
ਸੋ ਨਾ ਫਰਮਾਨੀ ਦਾ ਮਾਹੌਲ ਹੈ ਪੰਜਾਬ 'ਚ?
ਹਾਂ ਬਿਲਕੁਲ, ਦੇਖੋ ਹੁਣ ਤੱਕ ਤਾਂ ਬਹੁਤ ਸਾਰੇ ਵਿਧਾਇਕਾਂ ਨੇ ਸਮੇਂ-ਸਮੇਂ ਤੇ ਮੇਰੇ ਕੋਲੇ ਵੀ ਗੱਲ ਕੀਤੀ ਹੈ ਬਈ ਸਾਨੂੰ ਤਾਂ ਇੱਥੇ ਬੇਰਾਂ ਵੱਟੇ ਨਹੀਂ ਕੋਈ ਪੁੱਛਦਾ। ਆ ਹੁਣ ਵਿਧਾਇਕ ਥੋੜੇ ਜਿਹੇ ਠੰਡੇ ਜ਼ਰੂਰ ਕੀਤੇ ਸੀ ਵੀ ਭਾਈ ਉਹਨਾਂ ਦੇ ਕਹੇ ਮੁਤਾਬਕ ਪੁਲਿਸ ਅਧਿਕਾਰੀ ਲਾਤਾ, ਉਹਨਾਂ ਦੇ ਕਹੇ ਦੇ ਮੁਤਾਬਕ ਐਸਡੀਐਮ ਕਈ ਥਾਵਾਂ ਤੇ ਲਾਤਾ, ਪਰ ਫਿਰ ਵੀ ਅੱਜ ਵਾਲੀ ਖਬਰ ਤੋਂ ਬਾਅਦ ਲੱਗਦਾ ਵੀ ਸਾਰਾ ਕੁਝ ਠੀਕ ਨਹੀਂ ਹੈਗਾ ਜੀ।
ਹੂੰ ਹੂੰ ਭਾਰਤ ਭੂਸ਼ਣ ਦਾ ਕੀ ਬਣਿਆ?
ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਵਾਧਾ ਹੋਰ ਹੋ ਗਿਆ ਜੀ। ਈਡੀ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ, ਅੱਜ ਇਹਨਾਂ ਦੀ ਨਿਆਇਕ ਹਿਰਾਸਤ ਖਤਮ ਹੁੰਦੀ ਸੀ, ਫਿਰ ਅਦਾਲਤ 'ਚ ਪੇਸ਼ ਕੀਤਾ। ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭਾਰਤ ਭੂਸ਼ਣ ਦੀ ਹਿਰਾਸਤ ਦੇ ਵਿੱਚ ਹੋਰ ਵਾਧਾ ਹੋ ਗਿਆ। ਇਹ ਨਹੀਂ ਆਉਂਦੇ ਸਮੇਂ 'ਚ ਕੀ ਬਣਦਾ, ਪਰ ਭਾਰਤ ਭੂਸ਼ਣ ਆਸ਼ੂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਮੌਕੇ ਫੂਡ ਸਪਲਾਈ ਡਿਪਾਰਟਮੈਂਟ ਦੇ ਮੰਤਰੀ ਸੀਗੇ। ਦੋਸ਼ ਇਹਨਾਂ ਦੇ ਉੱਤੇ ਇਹ ਆ ਵੀ ਮੰਤਰੀ ਹੁੰਦਿਆਂ ਇਹਨਾਂ ਨੇ ਆਪਣੇ ਚਹੇਤਿਆਂ ਨੂੰ ਕਰੋੜਾਂ ਰੁਪਏ ਦੇ ਟੈਂਡਰ ਦਿੱਤੇ ਆ ਜੀ।
ਆ ਜਿਹੜੀ ਐਨ ਆਰ ਆਈ ਦੇ ਘਰ ਤੇ ਗੋਲੀਆਂ ਚੱਲੀਆਂ ਨੇ, ਬਦਮਾਸ਼ਾਂ ਨੇ ਗੋਲੀਆਂ ਮਾਰੀਆਂ ਨੇ, ਇਹ ਕਿੱਥੇ ਦੀ ਘਟਨਾ?
ਇਹ ਲੁਧਿਆਣਾ ਵੱਲ ਦੀ ਹੈ ਜੀ। ਐਨ ਆਰ ਆਈ ਦਾ ਨਾਂ ਹੈਗਾ ਰਾਜਦੀਪ ਸਿੰਘ। ਸਾਨੂੰ ਆਪਣੇ ਐਨ ਆਰ ਆਈ ਭੈਣਾਂ ਵੀਰਾਂ ਦੇ ਉੱਤੇ ਮਾਣ ਆ, ਪੰਜਾਬ ਦੀ ਰੀੜ੍ਹ ਦੀ ਹੱਡੀ, ਪਰ ਚੁਣੌਤੀਆਂ ਵੀ ਬਹੁਤ ਸਾਰੀਆਂ। ਦੂਜੀ ਗੱਲ ਇਹ ਆ ਕਿ ਰਾਜਦੀਪ ਸਿੰਘ ਆਸਟ੍ਰੇਲੀਆ ਤੋਂ ਆਇਆ। ਆਸਟ੍ਰੇਲੀਆ ਤੋਂ ਆਏ ਰਾਜਦੀਪ ਸਿੰਘ ਦੇ ਘਰ ਦੇ ਉੱਤੇ ਪੰਜ ਤੋਂ ਲੈ ਕੇ ਛੇ ਰਾਊਂਡ ਫਾਇਰਿੰਗ ਕੀਤੀ ਗਈ ਆ। ਪੁਲਿਸ ਦੇ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ। ਐਨ ਆਰ ਆਈ ਨੇ ਇਹ ਗੱਲ ਕਹੀ ਹੈ ਵੀ ਨਾ ਤਾਂ ਸਾਨੂੰ ਕੋਈ ਧਮਕੀ ਆਈ ਹੈ ਤੇ ਨਾ ਕੋਈ ਫੋਨ ਆਇਆ ਤੇ ਨਾ ਕੋਈ ਸਾਡੇ ਕਿਸੇ ਨਾਲ ਕੋਈ ਵੈਰ ਵਿਰੋਧ ਆ, ਤੇ ਪਤਾ ਨਹੀਂ ਕਿਹੜੇ ਕਾਰਨ ਕਰਕੇ ਕਿਹੜੇ ਬੰਦੇ ਜਿਹੜੇ ਏਦਾਂ ਗੋਲੀਆਂ ਚਲਾ ਗਏ। ਪਰ ਪਤਾ ਲੱਗਾ ਵੀ ਕਾਰ ਦੇ ਵਿੱਚ ਆਏ ਸੀ ਬਦਮਾਸ਼ ਤੇ ਗੋਲੀਆਂ ਚਲਾ ਕੇ ਭੱਜ ਗਏ ਆ। ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਘਰ ਦੇ ਉੱਤੇ ਗੋਲੀਆਂ ਚਲਾਈਆਂ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ, ਇਹ ਦੋਹਾ ਤੋਂ ਲਿਆਂਦੇ ਗਏ ਆ?
ਹਾਂ ਬਿਲਕੁਲ ਜੀ, ਇੱਕ ਬੰਦਾ ਜਿਹੜਾ ਉਹ ਦੋ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਸਮੇਤ ਉੱਥੇ ਗ੍ਰਿਫਤਾਰ ਕੀਤਾ ਗਿਆ ਸੀਗਾ। ਇਹ ਕਤਰ ਦੀ ਰਾਜਧਾਨੀ ਦੋਹਾ ਤੋਂ ਖਬਰ ਹੈ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਗੱਲ ਕਹੀ ਸੀ, ਐਡਵੋਕੇਟ ਧਾਮੀ ਹੋਰਾਂ ਨੇ, ਵੀ ਉਸ ਬੰਦੇ ਨੂੰ ਗ੍ਰਿਫਤਾਰ ਕਰਨ ਦੇ ਨਾਲ ਨਾਲ ਦੋ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵੀ ਉੱਥੇ ਥਾਣੇ 'ਚ ਰੱਖ ਲਏ ਆ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਏਦਾਂ ਕੈਦ ਕਰਕੇ ਰੱਖਣਾ ਬਹੁਤ ਵੱਡਾ ਗੁਨਾਹ। ਹੁਣ ਪਤਾ ਲੱਗਾ ਜੀ ਕਿ ਉੱਥੋਂ ਖਬਰ ਆ ਗਈ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਪਾਵਨ ਸਰੂਪ ਨੂੰ ਤਾਂ ਸਨਮਾਨ ਸਮੇਤ ਵਾਪਸ ਕਰ ਦਿੱਤਾ ਗਿਆ ਤੇ ਇੱਕ ਉੱਥੇ ਹੀ ਆ, ਤੇ ਉਹ ਗੱਲ ਕਹੀ ਗਈ ਹੈ ਵੀ ਭਾਈ ਪੂਰੇ ਸਤਿਕਾਰ ਦੇ ਨਾਲ ਇੱਥੇ ਰੱਖਿਆ ਗਿਆ। ਤੇ ਇਹ ਖਬਰ ਆ ਜਿਹੜੀ ਉਹ ਅੰਬੈਸੀਆਂ ਤੱਕ ਵੀ ਗਈ ਸੀ, ਤੇ ਅੱਜ ਪਤਾ ਲੱਗਾ ਜੀ ਕਿ ਵਿਦੇਸ਼ ਵਿਭਾਗ ਦੇ ਬੁਲਾਰੇ ਰਣਧੀਰ ਜਾਇਸਵਾਲ ਨੇ ਇਹ ਜਾਣਕਾਰੀ ਦਿੱਤੀ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਗਰਮ ਹੈ ਸਿੰਘ ਸਾਹਿਬ, ਪੈਂਤੀ ਛੱਤੀ ਪੈਂਤੀ ਛੱਤੀ ਸੈਂਤੀ ਡਿਗਰੀ ਤੱਕ ਟੈਂਪਰੇਚਰ ਹੈ। ਮੀਂਹ ਪੈ ਜੇ ਤਾਂ ਵੀ ਓਨੀ ਗਰਮੀ, ਨਹੀਂ ਪੈਂਦਾ ਤਾਂ ਵੀ ਓਨੀ ਗਰਮੀ। ਭਾਦੋਂ ਭਾਦੋਂ ਵਰਗੀ ਨਹੀਂ, ਸੌਣ ਸੌਣ ਵਰਗਾ ਨਹੀਂ ਰਿਹਾ। ਤੇ ਵੇਹਨੇ ਕੀ ਬਣਦਾ, ਪਰ ਮੌਸਮ ਵਿਭਾਗ ਨੇ ਕਿਹਾ ਜੀ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ 'ਚ ਕਣੀਆਂ ਪੈ ਸਕਦੀਆਂ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
Red F M.